ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਦੋਦਾ ਅਨਾਜ ਮੰਡੀ ਵਿਖੇ ਅੱਜ ਕੱਚਾ ਆੜ੍ਹਤੀਆ ਯੂਨੀਅਨ ਵੱਲੋਂ ਕਣਕ ਦੀ ਲਿਫਟਿੰਗ ਨੂੰ ਲੈ ਕੇ ਵੱਡੇ ਦੋਸ਼ ਲਗਾਏ ਗਏ। ਇਸ ਬਾਰੇ ਜਾਣਕਾਰੀ ਦਿੰਦਿਆਂ ਗੁਰਸੇਵਕ ਸਿੰਘ ਪ੍ਰਧਾਨ, ਨਰੇਸ਼ ਕੁਮਾਰ, ਪਲਵਿੰਦਰ ਸਿੰਘ, ਜਗਜੀਤ ਸਿੰਘ, ਰਸ਼ਪਾਲ ਸਿੰਘ, ਗੁਰਪ੍ਰੀਤ ਸਿੰਘ, ਬਲਜੀਤ ਸਿੰਘ ਆਦਿ ਨੇ ਦੱਸਿਆ ਕਿ ਮੰਡੀ ਵਿੱਚ ਹੁਣ ਤੱਕ ਢਾਈ ਲੱਖ ਕਣਕ ਦੇ ਗੱਟੇ ਦੀ ਖਰੀਦ ਹੋਈ, ਪਰ ਨਿਕੰਮੇ ਪ੍ਰਬੰਧਾਂ ਕਾਰਨ ਸਿਰਫ ਇੱਕ ਲੱਖ ਗੱਟਾ ਹੀ ਮੰਡੀ ਵਿੱਚ ਚੁੱਕਿਆ ਗਿਆ। ਉਹਨਾਂ ਦੱਸਿਆ ਕਿ ਅਸੀਂ ਉੱਚ ਅਧਿਕਾਰੀਆਂ ਨੂੰ ਕਹਿ ਕਹਿ ਕੇ ਵੀ ਥੱਕ ਗਏ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਮਸਲਾ ਬਾਈ ਜੀ ਦੋਦੇ ਮੰਡੀ ਦੀ ਲਿਫਟਿੰਗ ਦਾ, ਤੇਰਾਂ ਤਰੀਕ ਨੂੰ ਦੋਦੇ ਮੰਡੀ ਦੀ ਜਿਹੜੀ ਪਰਚੇਜ ਹੈ ਸ਼ੁਰੂ ਹੋ ਗਈ ਸੀ ਅਪਰੋਕਸੀਮੇਟਲੀ ਚੌਦਾਂ ਨੂੰ, ਤੇ ਉਸ ਅੱਜ ਤੱਕ ਇੱਕ ਲੱਖ ਗੱਟੇ ਦੀ ਲਿਫਟਿੰਗ ਹੋਈ ਹੈ, ਢਾਈ ਲੱਖ ਗੱਟੇ ਦੀ ਪਰਚੇਜ ਪੈ ਗਈ ਹੈ। ਇੱਕ ਦਿਨ ਵੀ ਨਹੀਂ ਖਾਲੀ ਗਿਆ ਜਦੋਂ ਅਸੀਂ ਕਿਸੇ ਸੀਨੀਅਰ ਅਧਿਕਾਰੀ ਨੂੰ ਜਾ ਕੇ ਨਹੀਂ ਮਿਲਿਆ ਤੇ ਆਪਦੀ ਮੰਡੀ ਦੀ ਗੱਲਬਾਤ ਉਹਨਾਂ ਮੂਹਰੇ ਨਹੀਂ ਰੱਖੀ, ਪਰ ਸਾਡੀ ਕਿਸੇ ਵੀ ਤੌਰ ਤੇ ਕੋਈ ਵੀ ਸੁਣਵਾਈ ਨਹੀਂ ਹੋਈ। ਨਾ ਤਾਂ ਸਾਨੂੰ ਮੁੱਢ ਤੋਂ ਲੈ ਕੇ ਬਾਰਦਾਨਾ ਪ੍ਰੋਵਾਈਡ ਕਰਵਾਇਆ ਗਿਆ, ਨਾ ਹੀ ਸਾਡੀ ਟਰਾਂਸਪੋਰਟ ਦੀ ਜਿਹੜੀ ਮੇਨ ਪ੍ਰੋਬਲਮ ਉਹ ਸੋਲਵ ਕਰਵਾਈ ਗਈ ਹੈ। ਹੁਣ ਅੱਕ ਕੇ ਅੱਜ ਵੇਖੋ ਵੀ ਰਾਤ ਮੌਸਮ ਖਰਾਬ ਸੀ, ਇਹ ਲਗਭਗ ਡੂਢ ਲੱਖ ਗੱਟਾ ਮੰਡੀ ਦੇ ਵਿੱਚ ਪਿਆ, ਜਿਹੜਾ ਨੀਵੇਂ ਥਾਵਾਂ ਦੇ ਵਿੱਚ ਪਾਣੀ ਖੜ੍ਹ ਕੇ ਸਾਰੀਆਂ ਬੋਰੀਆਂ ਥੱਲੋਂ ਡੈਮੇਜ ਹੋ ਗਈਆਂ। ਉਹਨਾਂ ਦਾ ਪੰਜ ਤੋਂ ਚਾਰ ਰੁਪਈਏ ਤਾਂ ਗੱਟਾ ਉਹਨੂੰ ਸਟੈਕ ਕਰਨ ਦਾ ਖਰਚਾ ਪਊਗਾ। ਜੇ ਡੇਢ ਲੱਖ ਬੋਰੀ ਪਈ ਆ ਤੇ ਵੇਖੋ ਵੀ ਉਹਦੀ ਫਿਗਰ ਛੇ ਸੱਤ ਲੱਖ ਰੁਪਈਆ ਬਣਦੀ, ਤੇ ਤਿੰਨ ਲੱਖ ਰੁਪਈਆ ਵੀ ਲਾ ਕੇ ਚੱਲੋ ਨਜਾਇਜ਼ ਪੈ ਗਿਆ। ਸਰਕਾਰੀ ਰੇਟ ਸਾਨੂੰ ਦੋ ਰੁਪਈਏ ਚੌਦਾਂ ਪੈਸੇ ਮਿਲਦਾ, ਉਹ ਅਸੀਂ ਚਾਰ ਰੁਪਈਏ ਦੇਈ ਜਾਂਦੇ ਹਾਂ। ਉਸ ਤੋਂ ਇਲਾਵਾ ਟਰਾਂਸਪੋਰਟ ਸਾਨੂੰ ਰੋਜ਼ ਕਹਿ ਦਿੰਦਾ ਸੀ ਚਾਰ ਸਾਧਨ, ਕਦੀ ਪੰਜ ਸਾਧਨ ਦਿੰਦਾ, ਤੇ ਜਦੋਂ ਕਿਸੇ ਵੱਡੇ ਅਫਸਰ ਕੋਲੇ ਉੱਥੇ ਕਮਿਟਮੈਂਟ ਕਰਕੇ ਆਉਂਦਾ ਪੰਦਰਾਂ ਤੋਂ ਵੀਹ ਹਜ਼ਾਰ ਗੱਟੇ ਦੀ, ਜਿਹਦੇ ਵਾਸਤੇ ਸਾਨੂੰ ਵੀਹ ਨਗ ਚਾਹੀਦੇ ਆ। ਜੇ ਇਸ ਰੇਸ਼ੋ ਨਾਲ ਇਹਨੇ ਮਾਲ ਚੱਕਿਆ ਫਿਰ ਤਾਂ ਮਈ ਦਾ ਸਾਰਾ ਮਹੀਨਾ ਤੇ ਅੱਧਾ ਮਹੀਨਾ ਜੂਨ ਦਾ ਵੀ ਜਾਊਗਾ। ਤੇ ਜਦੋਂ ਵੀ ਅਸੀਂ ਕਿਸੇ ਕੋਲ ਅਪਰੋਚ ਕਰਦੇ ਹਾਂ ਉਦੋਂ ਅੱਗੋਂ ਜਾ ਕੇ ਕਹਿ ਦਿੰਦਾ ਇਹਨਾਂ ਕੋਲ ਲੇਬਰ ਹੈ ਨਹੀਂ, ਫਲਾਨਾ ਹੈ ਨਹੀਂ, ਧਮਕਾ ਹੈ ਨਹੀਂ, ਸਾਨੂੰ ਮੁੱਢ ਤੋਂ ਲੈ ਕੇ ਅਖੀਰ ਤੱਕ ਖਰਾਬ ਹੀ ਕਰਦਾ ਹੈ। ਜ਼ਿੰਮੇਵਾਰੀ ਹੁੰਦੀ ਹੈ ਜਾਂ ਮਹਿਕਮੇ ਦੀ ਜ਼ਿੰਮੇਵਾਰੀ ਹੁੰਦੀ ਹੈ ਵੀ ਉਹਨੂੰ ਅਨਲੋਡ ਕਿੰਨੇ ਸਮੇਂ 'ਚ ਕਿਵੇਂ ਕਰਵਾਉਣਾ। ਦੂਜੇ ਪਾਸੇ ਗੱਲ ਆ ਗਈ, ਹੁਣ ਜ਼ਿਮੀਂਦਾਰਾਂ ਦਾ ਮਾਲ ਤਾਂ ਗਿਆ ਭਰਿਆ, ਜੋ ਲੇਬਰ ਪ੍ਰਦੇਸ਼ 'ਚੋਂ ਆਈ ਹੈ ਘੱਟ ਰੇਟ 'ਤੇ ਆਈ ਜਾਂਦੀ ਹੈ, ਸਰਕਾਰ ਰੇਟ ਨਹੀਂ ਵਧਾਉਂਦੀ, ਉਹ ਵਿਹਲੀ ਬੈਠੀ ਹੈ। ਹੁਣ ਵਿਹਲੀ ਬੈਠੀ ਉਹ ਭੱਜ ਜੂਗੀ ਇੱਥੋਂ, ਤੇ ਇਹਦਾ ਗੱਟਿਆਂ ਦਾ ਰਾਖਾ ਕੌਣ ਹੈ? ਸਾਡੀ ਤਾਂ ਇੱਕ ਹੀ ਬੇਨਤੀ ਹੈ, ਸਾਡੇ ਤੋਂ ਗਿਣਤੀ ਲੈ ਲੈਣ ਗੱਟਿਆਂ ਦੀ, ਚਾਹੇ ਤਾਂ ਟਰਾਂਸਪੋਰਟ ਲੈ ਲੇ ਚਾਹੇ ਮਹਿਕਮਾ ਲੈ ਲੇ, ਤੇ ਆਪਦੇ ਸਾਡੇ ਨੂੰ ਆਪਣਾ ਇੱਥੇ ਰੱਖ ਲਏ, ਭਲਾ ਝੋਨੇ ਤੋਂ ਵੀ ਬਾਅਦ ਚੱਕ ਲਏ। ਅਸੀਂ ਗੱਟਾ ਭਰ ਕੇ ਚੌਵੀ ਘੰਟੇ ਦੇ ਹੱਕਦਾਰ ਹੁੰਦੇ ਹਾਂ ਵੀ ਗੱਟੇ ਦੀ ਰਾਖੀ ਦੇਣ ਦੇ, ਬਾਅਦ 'ਚ ਸਾਨੂੰ ਇਹਦੇ ਵਜਨ ਪੂਰਾ ਕਰੋ, ਦਾਮੀ 'ਚੋਂ ਬਿੱਲ ਕੱਟਾਂਗੇ। ਦੂਜੇ ਪਾਸੇ ਹਰੇਕ ਵਰਗ ਦੇ ਵਿੱਚ ਇਹ ਵੀ ਚਲਾਇਆ ਜਾਂਦਾ ਵੀ ਆੜ੍ਹਤੀਆ ਚੋਰ, ਆੜ੍ਹਤੀਆ ਚੋਰ ਹੈ। ਹੁਣ ਜਿਹੜਾ ਕੋਈ ਦੱਸਣਾ ਚਾਹੁੰਦਾ ਵੀ ਆੜ੍ਹਤੀਆ ਕਿਹੜੇ ਪੱਖ ਤੋਂ ਚੋਰ ਆ, ਉਹ ਆ ਕੇ ਤੁਹਾਡੇ ਕੈਮਰੇ 'ਤੇ ਆ ਕੇ ਸਾਡੇ ਨਾਲ ਗੱਲਬਾਤ ਕਰ ਲਏ ਵੀ ਇਸ ਪੱਖ ਤੋਂ ਅਸੀਂ ਚੋਰ ਆ। ਸਾਡੀ ਤਾਂ ਇਹੀ ਬੇਨਤੀ, ਜਾਂ ਤਾਂ ਸਾਨੂੰ ਸਾਧਨ ਪੂਰੇ ਕਰਾ ਦੇ ਜਾਂ ਸਾਡਾ ਬਈ ਬਾਈਕਾਟ ਦੀ ਫੈਸਲਾ ਇਹੀ ਹੈ, ਸਾਰੀ ਯੂਨੀਅਨ ਦਾ ਫੈਸਲਾ। ਜਿਹੜੀ ਸ਼ੋਰਟੀ ਦੀ ਜ਼ਿੰਮੇਵਾਰੀ ਆ ਉਹ ਚੌਵੀ ਘੰਟਿਆਂ ਤੋਂ ਵੱਧ ਤੋਂ ਵੱਧ ਛੱਤੀ ਘੰਟਿਆਂ ਤੱਕ ਸਾਡੀ ਹੁੰਦੀ ਆ। ਉਸ ਤੋਂ ਬਾਅਦ ਟਰਾਂਸਪੋਰਟ ਦੀ ਆ, ਬਾਰਦਾਨਾ ਵੀ ਮਾੜਾ ਹੈ।
ਉਹ ਗੱਟਾ ਜਰਿਆ ਪਿਆ, ਵਿੱਚੋਂ ਦਾਣੇ ਕਿਰੀ ਜਾਂਦੇ ਆ, ਦਾਣੇ ਕਿਰੀ ਜਾਂਦੇ ਆ ਤੇ ਉਹ ਸ਼ਾਰਟੇਜ ਸਾਡੇ ਤੇ ਪਈ ਜਾਂਦੀ ਹੈ। ਦੂਜੀ ਇੱਕ ਵੱਡੀ ਜਿਹੜੀ ਪ੍ਰੋਬਲਮ ਆ, ਉਹ ਤੁਹਾਡੇ ਦੇ ਨਿਗਾਹ 'ਚ ਹੋਰ ਕਰਾ ਦਿਆਂ। ਅੱਗੇ ਸਾਡੀ ਆੜਤ ਹੁੰਦੀ ਸੀ ਢਾਈ, ਅੱਜ ਦੀ ਦਾ ਉਹਨਾਂ ਸੱਠ ਰੁਪਈਏ ਕੁਇੰਟਲ ਬਣਦੀ, ਉਹ ਰਹਿ ਗਈ ਸਾਡੀ ਚੁਤਾਲੀ ਰੁਪਈਏ। ਅੱਠ ਰੁਪਈਏ ਗੱਟਾ ਸਾਨੂੰ ਕੱਟ ਲੱਗ ਗਿਆ। ਚਾਰ ਲੱਖ ਗੱਟਾ ਮੰਡੀ ਦੇ ਆਉਣਾ, ਬੱਤੀ ਲੱਖ ਰੁਪਈਆ ਆ, ਸੌਰੀ ਸੋਲਾਂ ਲੱਖ ਰੁਪਈਆ ਨਹੀਂ, ਚਾਰ ਆ ਬੱਤੀ ਲੱਖ ਰੁਪਈਆ ਸਾਨੂੰ ਇਹ ਕੱਲੀ ਮੰਡੀ ਨੂੰ ਬੱਤੀ ਲੱਖ ਰੁਪਈਆ ਦਾਮੀ ਚੋਂ ਘੱਟ ਆਉਣਾ। ਦੋ ਰੁਪਈਏ ਸਾਡਾ ਹੋ ਗਿਆ ਲਿਫਟਿੰਗ ਵਾਲਾ, ਅੱਠ ਲੱਖ ਚਾਲੀ ਲੱਖ ਰੁਪਈਆ ਹੋ ਗਿਆ, ਪੰਜ ਲੱਖ ਰੁਪਈਆ ਸਟੈਕਾਂ ਦਾ, ਪੰਤਾਲੀ ਲੱਖ ਰੁਪਈਆ ਐਡੀ ਕੁ ਛੋਟੀ ਮੰਡੀ 'ਚ ਸਾਨੂੰ ਘਾਟਾ। ਤੇ ਦੂਜੇ ਪਾਸੇ ਸਾਨੂੰ ਇਹ ਬਣਾਇਆ ਜਾਂਦੇ ਵੱਧ ਤੋਲਦੇ ਆ, ਚੋਰ ਹੈ, ਫਲਾਨਾ ਹੈ, ਤਿਉਂਕਾ। ਅੱਜ ਜਿਹੜਾ ਮਰਜ਼ੀ ਆ ਕੇ ਸਾਡੇ ਨਾਲ ਬਹਿ ਕੇ ਟੇਬਲ ਟਾਕ ਕਰ ਲੇ, ਸਾਨੂੰ ਸਾਬਤ ਕਰ ਦੇ ਵੀ ਇਸ ਗੱਲ ਤੁਸੀਂ ਗਲਤ ਹੈ ਜਾਂ ਗਲਤ ਬਲੇਮ ਲਾਉਣੇ ਆ, ਅਸੀਂ ਆਪਦਾ ਹਰਜਾਨਾ ਭਰਨ ਨੂੰ ਤਿਆਰ ਹਾਂ।
ਪੰਜਾਬ ਦੀ ਖੇਤੀ ਅਤੇ ਕਿਸਾਨਾਂ ਦੇ ਹੱਕ ਵਿੱਚ ਭੁਗਤਦਿਆਂ ਇੱਕ ਵਾਰ ਫਿਰ ਤੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਵਿੱਚ ਕੰਮ ਕਰ ਰਹੇ ਸ਼੍ਰੀ ਮੁਕਤਸਰ ਸਾਹਿਬ ਦੇ ਚੀਫ ਐਗਰੀਕਲਚਰ ਅਧਿਕਾਰੀ ਨੇ ਜ਼ਿਲ੍ਹਾ ਪੁਲਿਸ ਅਤੇ ਉਪ ਮੰਡਲ ਮੈਜਿਸਟ੍ਰੇਟ ਦੇ ਨਾਲ ਸੰਯੁਕਤ ਟੀਮ ਵਜੋਂ ਵੱਡਾ ਐਕਸ਼ਨ ਕਰਦਿਆਂ ਗਿੱਦੜਬਾਹਾ ਦੇ ਪੰਜਾਬ ਬੀਜ ਭੰਡਾਰ ਦੇ ਬੀਜਾਂ ਵਾਲੇ ਗੋਦਾਮ ਨੂੰ ਮੁਕੰਮਲ ਤੌਰ ਤੇ ਸੀਲ ਕਰ ਦਿੱਤਾ।
ਮੈਂ ਕਰਮਜੀਤ ਸਿੰਘ ਗਿੱਲ, ਮੁੱਖ ਖੇਤੀਬਾੜੀ ਅਫਸਰ ਸ੍ਰੀ ਮੁਕਤਸਰ ਸਾਹਿਬ। ਕਈ ਸ਼ਿਕਾਇਤਾਂ ਮਿਲ ਰਹੀਆਂ ਸੀ ਪਿਛਲੇ ਕਈ ਦਿਨਾਂ ਤੋਂ, ਤੇ ਉਹਦੇ ਕਰਕੇ ਅਸੀਂ ਜਿਹੜਾ ਬੀਜ ਵਾਲੇ ਡੀਲਰ ਹੈਗੇ ਆ, ਉਹਨਾਂ ਦੀ ਚੈਕਿੰਗ ਕਰ ਰਹੇ ਸੀਗੇ। ਤੇ ਉਹਦੇ 'ਚ ਫਿਰ ਅੱਜ ਜਿਹੜਾ ਇਹ ਪੰਜਾਬ ਬੀਜ ਭੰਡਾਰ ਦੇ ਨਾਂ ਤੇ ਸ਼ਾਪ ਸੀਗੀ, ਝੋਨੇ ਦੇ, ਬਾਸਮਤੀ ਦੇ ਬੀਜ ਉਹ ਇੱਕ ਗੋਦਾਮ ਦੇ ਵਿੱਚ ਸਟੋਰ ਕੀਤੇ ਹੋਏ ਸੀਗੇ। ਉਹਨੂੰ ਐਡੀਸ਼ਨ ਕਰਾਉਣਾ ਹੁੰਦਾ ਲਾਇਸੈਂਸ ਦੇ ਵਿੱਚ, ਪਰ ਇਹ ਜਿਹੜਾ ਗੋਦਾਮ ਆ ਇਹ ਐਡੀਸ਼ਨ ਨਹੀਂ ਹੈਗਾ ਸੀਗਾ। ਇਸ ਕਰਕੇ ਅਸੀਂ ਜਿੰਨਾ ਵੀ ਸਟਾਕ ਅੰਦਰ ਪਿਆ ਹੈ ਉਹਨੂੰ ਸੀਜ਼ ਕਰਤਾ। ਮਤਲਬ ਸਾਡੇ ਪੁਲਿਸ ਦੀ ਹਾਜ਼ਰੀ 'ਚ ਸਬ ਡਿਵੀਜ਼ਨਲ ਮੈਜਿਸਟਰੇਟ ਗਿੱਦੜਬਾਹਾ ਦੇ ਹੁਕਮਾਂ ਦੇ ਮੁਤਾਬਕ ਜਾਂ ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਇਹ ਸਾਰੀ ਕਾਰਵਾਈ ਕੀਤੀ ਹੈ ਕਿ ਪਹਿਲੋਂ ਪੂਰੀ ਗਿਣਤੀ ਕੀਤੀ ਹੈ, ਫਿਰ ਜਿਹੜੇ ਆ ਉਹਨਾਂ ਦੇ ਬੀਜ ਆ ਜਿਨ੍ਹਾਂ ਦੇ ਵਿੱਚ ਸਾਨੂੰ ਲੱਗਦਾ ਹੈਗਾ ਸੀ ਵੀ ਇਹਨਾਂ ਦੇ ਸੈਂਪਲ ਲੈਣੇ ਆ, ਉਹ ਸੈਂਪਲ ਲਏ ਆ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਇਹ ਇਹਨਾਂ ਦੀ ਸੀਜ਼ ਕਰਨ ਦੀ ਜਾਂ ਸੀਲ ਕਰਨ ਦੀ ਕਾਰਵਾਈ ਹੈ ਉਹ ਚੱਲ ਰਹੀ ਹੈਗੀ ਹੈ ਸਾਡੇ ਕੋਲ। ਤੇ ਬਿਜਾਈ ਦਾ ਸਮਾਂ ਚੱਲ ਰਿਹਾ, ਇਹਦੇ ਵਿੱਚ ਨਰਮੇ ਦੇ ਬੀਜ ਵੀ ਸੇਲ ਹੋ ਰਹੇ ਆ, ਬਾਸਮਤੀ ਦੇ ਵੀ, ਝੋਨੇ ਦੇ ਵੀ, ਮੱਕੀ ਦੇ ਵੀ, ਮੂੰਗੀ ਦੇ ਵੀ। ਤੇ ਅਸੀਂ ਲਗਾਤਾਰ ਸਾਡੀਆਂ ਬਲਾਕ ਲੈਵਲ ਦੀਆਂ ਟੀਮਾਂ ਜਾਂ ਜ਼ਿਲ੍ਹਾ ਪੱਧਰ ਦੇ ਉੱਡਣ ਦਸਤੇ ਵੱਲੋਂ ਚੈਕਿੰਗ ਸਾਰੇ ਜ਼ਿਲ੍ਹੇ ਦੇ ਵਿੱਚ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਕਿਤੇ ਵੀ ਖਾਮੀ ਪਾਈ ਗਈ ਤਾਂ ਅਸੀਂ ਉਹਦੀ ਤੇ ਤੁਰੰਤ ਕਾਰਵਾਈ ਕਰਾਂਗੇ।
ਪੰਜਾਬ ਵਿੱਚ ਸਿੱਖਿਆ ਕ੍ਰਾਂਤੀ ਦੇ ਪ੍ਰੋਗਰਾਮ ਦੌਰਾਨ ਆਮ ਆਦਮੀ ਪਾਰਟੀ ਦੇ ਮੰਤਰੀਆਂ, ਵਿਧਾਇਕਾਂ ਤੇ ਹਲਕਾ ਇੰਚਾਰਜਾਂ ਦਾ ਕਿਸਾਨ ਜਥੇਬੰਦੀਆਂ ਨਾਲ ਟਕਰਾਅ ਰੋਜ਼ਾਨਾ ਹੀ ਸਾਹਮਣੇ ਆਉਂਦਾ। ਅਜਿਹਾ ਇੱਕ ਮਾਮਲਾ ਹਲਕਾ ਕਾਦੀਆਂ ਦੇ ਪਿੰਡ ਭਿੱਟੇ ਵੱਡ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਪਿੰਡ ਦੇ ਸਕੂਲ ਦੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਨ ਪਹੁੰਚੇ ਹਲਕਾ ਕਾਦੀਆਂ ਦੇ ਇੰਚਾਰਜ ਐਡਵੋਕੇਟ ਜਗਰੀਪ ਜਗਰੂਪ ਸਿੰਘ ਸੇਖਵਾਂ ਅਤੇ ਵੱਡੀ ਗਿਣਤੀ ਵਿੱਚ ਇਕੱਠੇ ਹੋਏ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦਰਮਿਆਨ ਮੌਜੂਦਾ ਸਮੇਂ ਵਿੱਚ ਪੰਜਾਬ ਸਰਕਾਰ ਦਾ ਕਿਸਾਨਾਂ ਨਾਲ ਚੱਲ ਰਹੇ ਸੰਘਰਸ਼ ਬਾਰੇ ਤਿੱਖੇ ਸਵਾਲ ਜਵਾਬ ਵੀ ਹੋਏ।
ਅ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਿੱਖਿਆ ਕ੍ਰਾਂਤੀ ਦੀ ਮੁਹਿੰਮ ਸਾਰੇ ਪੰਜਾਬ 'ਚ ਚੱਲ ਰਹੀ ਆ। ਉਹਦੇ ਤਹਿਤ ਵਿਧਾਨ ਸਭਾ ਹਲਕਾ ਕਾਦੀਆਂ 'ਚ ਵੀ ਅਸੀਂ ਨਿਰੰਤਰ ਸਕੂਲਾਂ 'ਚ ਜਾ ਕੇ ਜੋ ਵਿਕਾਸ ਦੇ ਕਾਰਜ ਹੋਏ ਨੇ, ਉਹਨਾਂ ਦੀ ਇਨੌਗਰੇਸ਼ਨ ਕਰ ਰਹੇ ਹਾਂ। ਸੋ ਅੱਜ ਇੱਥੇ ਭਿੱਟੇਵੱਢ ਸਕੂਲ, ਜਿਹੜਾ ਗਵਰਨਮੈਂਟ ਸਕੂਲ ਆ, ਛੇ ਲੱਖ ਤੇ ਸੱਤਰ ਹਜ਼ਾਰ ਰੁਪਇਆ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਇੱਥੇ ਆਇਆ ਔਰ ਬਾਉਂਡਰੀ ਵਾਲ ਦਾ ਕੰਮ ਹੋਇਆ, ਕਮਰਿਆਂ ਦਾ ਹੋਇਆ, ਬਹੁਤ ਵਧੀਆ ਢੰਗ ਨਾਲ ਜਿਹੜੇ ਆ ਇੱਥੇ ਵਿਕਾਸ ਦੇ ਕੰਮ ਹੋਏ ਆ। ਔਰ ਕਾਦੀਆਂ ਹਲਕੇ ਦੇ ਵਿੱਚ ਵੀ ਤਕਰੀਬਨ ਪੰਜਾਹ ਕਰੋੜ ਰੁਪਇਆ ਜਿਹੜਾ ਵਾ ਸਿੱਖਿਆ ਮਹਿਕਮੇ ਨੇ ਜਿਹੜਾ ਵਾ ਇੱਥੇ ਦਿੱਤਾ ਵਾ, ਔਰ ਜਿਹਦੇ ਨਾਲ ਨਵੇਂ ਕਲਾਸਰੂਮ ਬਣੇ ਆ, ਨਵੀਆਂ ਲਾਇਬ੍ਰੇਰੀਆਂ ਬਣੀਆਂ, ਬਾਉਂਡਰੀ ਵਾਲ ਬਣੀਆਂ, ਨਵੇਂ ਟਰੈਕ ਬਣੇ ਆ, ਸਕੂਲਾਂ ਦੀ ਜਿਹੜੀ ਆ ਨੁਹਾਰ ਬਦਲੀ ਗਈ ਆ ਔਰ ਤਕਰੀਬਨ ਇੱਕ ਸੌ ਬਾਈ ਸਕੂਲ ਨੇ ਜਿਨ੍ਹਾਂ 'ਚ ਇਹ ਕੰਮ ਹੋਇਆ। 'ਚ ਅਧਿਆਪਕਾਂ ਦੀ ਗਿਣਤੀ ਪੂਰੀ ਆ, ਕਿਉਂਕਿ ਕਿਉਂਕਿ ਸੱਤਰ ਪਚੱਤਰ ਸਕੂਲਾਂ 'ਚ ਤੇ ਮੈਂ ਆਪ ਜਾ ਆਇਆ, ਉਹਨਾਂ ਵਿੱਚੋਂ ਪੰਜ ਸੱਤ ਸਕੂਲ ਹੋਣਗੇ ਮੈਂ ਮੰਨਦਾ ਜਿਨ੍ਹਾਂ 'ਚ ਕਮੀ ਆ। ਉਹ ਵੀ ਮੈਂ ਡੀਓ ਸਾਹਿਬ ਨਾਲ ਗੱਲ ਕੀਤੀ ਆ ਕਿ ਜਿੱਥੇ ਰੈਗੂਲਰ ਟੀਚਰ ਆ ਸਕਦਾ ਰੈਗੂਲਰ ਆ ਜੇ, ਜੇ ਨਹੀਂ ਤੇ ਆਪਾਂ ਡੈਪੂਟੇਸ਼ਨ ਤੇ ਲਿਆ ਕੇ ਕਈਆਂ ਕਈਆਂ ਸਕੂਲਾਂ 'ਚ ਗਿਣਤੀ ਵੱਧ ਵੀ ਆ, ਇਹ ਵੀ ਨਾਲ ਆ ਕਿ ਥੋੜੇ ਬੱਚੇ ਆ ਤੇ ਗਿਣਤੀ ਵੱਧ ਆ, ਉਹਦੇ 'ਚ ਆਪਾਂ ਇਸੇ ਤਰ੍ਹਾਂ ਕਰਾਂਗੇ ਕਿ ਵੱਧ ਜਿਹੜੇ ਆ ਉਹਨਾਂ ਦੀ ਰੈਸ਼ਨਲਾਈਜੇਸ਼ਨ ਕਰਕੇ ਤੇ ਬੱਚਿਆਂ ਦੀ ਆ ਬੱਚਿਆਂ ਦੀ ਗਿਣਤੀ ਦੇ ਹਿਸਾਬ ਨਾਲ ਜਿਹੜੇ ਆ ਟੀਚਰ ਉੱਥੇ ਪ੍ਰੋਵਾਈਡ ਹੋਣ।
ਸਪੈਸ਼ਲ ਤੌਰ ਤੇ ਮੌਜਪੁਰ ਸਕੂਲ ਹੈ ਜੀ, ਮੌਜਪੁਰ ਸਕੂਲ। ਸਾਡੇ ਇੱਥੇ ਇੱਕੋ ਟੀਚਰ ਆ। ਭਾਖੜਾ
ਵੇਖੋ, ਬੜਾ ਮੰਦਭਾਗਾ ਵਾ ਕਿ ਅੱਗੇ ਹਾਲਾਤ ਸਾਡੇ ਪਾਕਿਸਤਾਨ ਨਾਲ ਜਿਸ ਤਰ੍ਹਾਂ ਦੇ ਚੱਲ ਰਹੇ, ਅਸੀਂ ਸਾਰੇ ਜਾਣਦੇ ਹਾਂ। ਇਹਦੇ ਬਾਵਜੂਦ ਵੀ ਜਿਹੜਾ ਵਾ ਹਰਿਆਣੇ ਨੇ ਜਾਂ ਕੇਂਦਰ ਦੀ ਸਰਕਾਰ, ਬੀਜੇਪੀ ਸਰਕਾਰ ਨੇ ਪੰਜਾਬ ਨਾਲ ਪੰਜਾਬ ਦੇ ਪਾਣੀਆਂ ਤੇ ਜਿਹੜਾ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਕਦਾਚਿਤ ਵੀ ਪੰਜਾਬ ਜਿਹੜਾ ਬਰਦਾਸ਼ਤ ਨਹੀਂ ਕਰੂਗਾ। ਔਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਆਪ ਨੰਗਲ ਜਾ ਕੇ ਤੇ ਜਿਹੜਾ ਸਾਰਾ ਕੰਮ ਆਪਣੇ ਹੱਥ 'ਚ ਲੈ ਲਿਆ ਵਾ ਔਰ ਇੱਕ ਵੀ ਬੂੰਦ ਜਿਹੜੀ ਪੰਜਾਬ ਦੀ ਆ ਉਹ ਦੂਜੀਆਂ ਸਟੇਟਾਂ ਨੂੰ ਨਹੀਂ ਦਿੱਤੀ ਜਾਊ।
ਸੈਸ਼ਨ ਬੁਲਾਇਆ ਜਾ ਰਿਹਾ ਜਲਦੀ ਇਸ ਮਾਮਲੇ?
ਅੱਜ ਸਰਬ ਪਾਰਟੀ ਮੀਟਿੰਗ ਹੋ ਗਈ ਆ, ਸੋਮਵਾਰ ਨੂੰ ਜਿਹੜਾ ਸੈਸ਼ਨ ਆ ਵਿਧਾਨ ਸਭਾ ਦਾ ਇੱਕ ਦਿਨ ਦਾ ਬੁਲਾਇਆ ਗਿਆ।
Thank you.
ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਬਾਵਾ, ਚੰਡੀਗੜ੍ਹ ਫਾਊਂਡੇਸ਼ਨ ਦੇ ਪ੍ਰਧਾਨ ਹਰਿੰਦਰ ਸਿੰਘ ਹੰਸ ਐਡਵੋਕੇਟ, ਸਰਪ੍ਰਸਤ ਡਾਕਟਰ ਜਗਤਾਰ ਸਿੰਘ ਧੀਮਾਨ, ਹਰਿਆਣਾ ਫਾਊਂਡੇਸ਼ਨ ਦੇ ਪ੍ਰਧਾਨ ਉਮਰਾਓ ਸਿੰਘ ਸ਼ੀਨਾ, ਅਮਰੀਕਾ ਫਾਊਂਡੇਸ਼ਨ ਦੇ ਜਨਰਲ ਸਕੱਤਰ ਦਲਜੀਤ ਸਿੰਘ, ਸਮਾਜ ਸੇਵੀ ਜਸਵਿੰਦਰ ਸਿੰਘ ਜੱਸੀ, ਕੁਲਜੀਤ ਸਿੰਘ ਬੇਦੀ, ਪੁਸ਼ਪਿੰਦਰ ਸ਼ਰਮਾ ਨੇ ਕਿਹਾ ਹੈ ਕਿ ਤੇਰਾਂ ਮਈ ਨੂੰ ਤਿੰਨ ਸੌ ਪੰਦਰਵੇਂ ਸਰਹੰਦ ਦਿਵਸ ਦੇ ਇਤਿਹਾਸਿਕ ਦਿਹਾੜੇ ਤੇ ਪੰਦਰਵਾਂ ਫਤਿਹ ਮਾਰਚ ਬਾਬਾ ਬੰਦਾ ਸਿੰਘ ਬਹਾਦਰ ਭਵਨ ਰਕਬਾ ਤੋਂ ਸਵੇਰੇ ਅੱਠ ਵਜੇ ਨਿਹੰਗਾ ਸਿੰਘਾ ਬਾਬਾ ਬਲਵਿੰਦਰ ਸਿੰਘ ਦੀ ਅਗਵਾਈ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਪ੍ਰਸਤੀ ਹੇਠ ਸੈਂਕੜੇ ਗੱਡੀਆਂ ਦੇ ਕਾਫਲੇ ਸਮੇਤ ਹਾਥੀ ਘੋੜਿਆਂ ਨਾਲ ਆਰੰਭ ਹੋਵੇਗਾ, ਜੋ ਦੋ ਦਰਜਨ ਤੋਂ ਵੱਧ ਸਥਾਨਾਂ ਤੇ ਸਵਾਗਤ ਲਈ ਰੁਕਦਾ ਹੋਇਆ ਦੁਪਹਿਰ ਇੱਕ ਵਜੇ ਚੱਪੜ ਚਿੜੀ ਪਹੁੰਚੇਗਾ। ਚੱਪੜ ਚਿੜੀ ਵਿਖੇ ਢਾਡੀ, ਕਵੀਸ਼ਰ ਅਤੇ ਇਤਿਹਾਸਕਾਰ ਵਿਚਾਰ ਪੇਸ਼ ਕਰਨਗੇ। ਇਹ ਮਾਰਚ ਲੰਗਰ ਛਕਣ ਤੋਂ ਬਾਅਦ ਤਿੰਨ ਵਜੇ ਸਰਹੰਦ ਵਿਖੇ ਫਤਿਹ ਦਾ ਝੰਡਾ ਲਹਿਰਾਉਣ ਲਈ ਰਵਾਨਾ ਹੋਵੇਗਾ। ਝੰਡਾ ਲਹਿਰਾਉਣ ਦੀ ਰਸਮ ਸ਼ਾਮੀ ਪੰਜ ਵਜੇ ਹੋਵੇਗੀ ਤੇ ਉਪਰੰਤ ਫਤਿਹਗੜ੍ਹ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਹੋਵੇਗੀ ਤੇ ਸਮਾਪਤੀ ਵੀ ਕੀਤੀ ਜਾਵੇਗੀ।
ਸੱਤ ਸੌ ਸਾਲ ਦੇ ਮੁਗਲ ਸਾਮਰਾਜ ਦਾ ਖਾਤਮਾ ਕਰਕੇ ਇੱਕ ਬੜਾ ਗੌਰਵਮਈ ਇਤਿਹਾਸ ਰਚਿਆ, ਪਰ ਕਿਤੇ ਨਾ ਕਿਤੇ ਚੱਪੜਚਿੜੀ ਦੇ ਮੈਦਾਨ ਨੂੰ, ਚੱਪੜਚਿੜੀ ਦੇ ਇਤਿਹਾਸ ਨੂੰ, ਚੱਪੜਚਿੜੀ ਦੀ ਧਰਤੀ ਨੂੰ ਅਸੀਂ ਭੁਲਾਈ ਰੱਖਿਆ, ਕਿਸੇ ਨੇ ਉਸ ਵੱਲ ਧਿਆਨ ਨਹੀਂ ਦਿੱਤਾ। ਪਿਛਲੀਆਂ ਗੱਲਾਂ ਜੋ ਸੁਣਦੇ ਆ, ਕਿਸੇ ਟਾਈਮ ਇੱਥੇ ਗੁਰਚਰਨ ਸਿੰਘ ਟੌਹੜਾ ਆਏ, ਇੱਥੇ ਸੰਤ ਜਰਨੈਲ ਸਿੰਘ ਵੀ ਆਏ, ਤੇ ਜੋ ਉਹ ਆਏ ਸਿਰਫ ਨਮਸਕਾਰ ਕਰਕੇ ਚਲੇ ਗਏ, ਪਰ ਉੱਥੇ ਕੋਈ ਜਗ੍ਹਾ ਜਾਂ ਉਹਨੂੰ ਇਤਿਹਾਸ ਨੂੰ ਸਥਾਪਿਤ ਨਹੀਂ ਕਰ ਸਕੇ ਕੀਤਾ ਗਿਆ। ਤੇ ਫਿਰ ਸਮਾਂ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਸਨ ਤਾਂ ਉਹਨਾਂ ਨੇ, ਮੈਂ ਸਮਝਦਾ, ਇਤਿਹਾਸ ਨੂੰ ਸਾਂਭਣ ਦਾ ਉਪਰਾਲਾ ਕੀਤਾ ਤੇ ਇਹ ਜਗ੍ਹਾ ਬਣੀ। ਅੱਜ ਉਹ ਇੱਕ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਐਡੀ ਵੱਡੀ ਇਹ ਇੱਕ ਸਥਾਨ ਹੋਵੇ, ਇਤਿਹਾਸ ਦੇ ਵਿੱਚ ਐਡੀ ਮਹੱਤਤਾ ਹੋਵੇ, ਤੇ ਉਹਨੂੰ ਸਾਂਭਣ ਦਾ ਉਪਰਾਲਾ ਕੀਤਾ ਗਿਆ। ਅਸੀਂ ਪਿਛਲੇ ਪੰਦਰਾਂ ਸਾਲ ਤੋਂ ਅਸੀਂ ਉੱਥੋਂ ਫਤਿਹ ਮਾਰਚ ਇਹ ਚੱਲਦਾ ਲੁਧਿਆਣੇ ਦੇ ਨਜ਼ਦੀਕ ਰਕਵਾ ਪਿੰਡ ਆ ਉੱਥੋਂ, ਤੇ ਜਿਹੜਾ ਕਿ ਵੱਖ-ਵੱਖ ਸ਼ਹਿਰਾਂ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਦੇ ਵਿੱਚ ਨਿਹੰਗ ਸਿੰਘ ਫੌਜਾਂ ਤੇ ਇਸ ਤਰ੍ਹਾਂ ਦਾ ਸੌ ਸਵਾ ਸੌ ਗੱਡੀ ਤੇ ਅੱਗੇ ਬੱਸ ਤੇ ਇਸ ਤਰ੍ਹਾਂ ਦਾ ਇਹ ਇਹ ਸਾਰਾ ਚੱਲਦਾ, ਸਰਕਾਰ ਵੱਲੋਂ ਵੀ ਸਕਾਊਟ ਵਗੈਰਾ ਸਾਰਾ ਮਤਲਬ ਮਤਲਬ ਪ੍ਰੋਪਰ ਉਹ ਫਤਿਹ ਮਾਰਚ ਅਸੀਂ ਕੱਢਦੇ ਉੱਥੋਂ। ਤੇ ਹੁਣ ਤੇਰਾਂ ਮਈ ਨੂੰ ਸਾਡਾ ਜੋ ਪ੍ਰੋਗਰਾਮ ਹੈ, ਇੱਕ ਡੇਢ ਵਜੇ ਅਸੀਂ ਇੱਥੇ ਪਹੁੰਚਾਂਗੇ ਚੱਪੜਚਿੜੀ, ਇੱਥੇ ਬਕਾਇਦਾ ਸਮਾਗਮ ਹੋਵੇਗਾ। ਚੱਪੜਚਿੜੀ ਤੋਂ ਬਾਅਦ ਤਕਰੀਬਨ ਤਿੰਨ ਵਜੇ ਇੱਥੋਂ ਅਸੀਂ ਸਰਹੰਦ ਲਈ ਰਵਾਨਾ ਹੋਵਾਂਗੇ। ਇਹ ਸਾਡਾ ਪ੍ਰੋਗਰਾਮ ਹੈ ਤੇ ਮੇਰੀ ਬੇਨਤੀ ਹੈ ਕਿ ਸਾਨੂੰ ਉਹਦੀ ਜਿੱਥੇ ਕਵਰੇਜ ਲਈ ਸਾਨੂੰ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਜਿਨ੍ਹਾਂ ਨੇ ਐਡਾ ਵੱਡਾ ਇਤਿਹਾਸ ਰਚਿਆ, ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਉਣ ਵਾਲਾ ਬਾਬਾ ਬੰਦਾ ਬਹਾਦਰ, ਕਿ ਲੈਂਡ ਟੂ ਟਿਲਰ ਹਲ ਵਾਹਕ ਹੀ ਜ਼ਮੀਨ ਦਾ ਮਾਲਕ ਹੋਵੇ, ਇਹ ਬਹੁਤ ਵੱਡੀ ਦੇਣ ਹੈ ਉਹਨਾਂ ਦੀ।
ਮੋਹਾਲੀ 'ਚ ਪੰਜਾਬੀ ਫਿਲਮ ਸ਼ੌਂਕੀ ਸਰਦਾਰ ਦੇ ਟ੍ਰੇਲਰ ਦੀ ਸ਼ਾਨਦਾਰ ਲਾਂਚਿੰਗ ਹੋਈ। ਇਹ ਫਿਲਮ ਜੀ ਸਟੂਡੀਓਜ਼, ਬੌਸ ਮਿਊਜ਼ਿਕਾ ਰਿਕਾਰਡਸ ਪ੍ਰਾਈਵੇਟ ਲਿਮਟਿਡ ਅਤੇ ਸੱਤ ਸੌ ਇਕਵੰਜਾ ਫਿਲਮਸ ਦੇ ਬੈਨਰ ਹੇਠ ਬਣੀ ਹੈ। ਫਿਲਮ ਸੋਲਾਂ ਮਈ ਦੋ ਹਜ਼ਾਰ ਪੱਚੀ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਵੇਗੀ ਤੇ ਇਸ ਮੌਕੇ ਫਿਲਮ ਦੀ ਸਟਾਰ ਕਾਸਟ ਮੌਜੂਦ ਸੀ, ਜਿਸ ਵਿੱਚ babbu maan, ਗੁਰੂ ਰੰਧਾਵਾ, ਗੁੱਗੂ ਗਿੱਲ, ਸੁਨੀਤਾ ਤੇ ਨਿਮਰਤ ਕੌਰ ਆਹਲੂਵਾਲੀਆ, ਹਸ਼ਨੀਨ ਚੌਹਾਨ ਅਤੇ ਧੀਰਜ ਕੁਮਾਰ ਸ਼ਾਮਿਲ ਸਨ। ਸਟਾਰ ਕਾਸਟ ਦਾ ਸਮਰਥਨ ਕਰਨ ਲਈ ਹਰਸਿਮਰਨ ਅਤੇ ਐਲੀ ਮੰਗਟ ਵੀ ਮੌਜੂਦ ਸਨ। ਫਿਲਮ ਦੇ ਡਾਇਰੈਕਟਰ ਧੀਰਜ ਤੇ ਕੇਦਾਰਨਾਥ ਰਤਨ ਅਤੇ ਪ੍ਰੋਡਿਊਸਰ ਇਸ਼ਾਨ ਕਪੂਰ, ਸ਼ਾਹ ਜੰਡਿਆਲੀ, ਧਰਮਿੰਦਰ ਬਟੋਲੀ ਅਤੇ ਹਰਜੋਤ ਸਿੰਘ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ। ਟ੍ਰੇਲਰ ਵਿੱਚ ਸ਼ੌਂਕੀ ਸਰਦਾਰ ਦੀ ਭਾਵੁਕ ਅਤੇ ਐਕਸ਼ਨ ਨਾਲ ਭਰਪੂਰ ਕਹਾਣੀ ਦੀ ਝਲਕ ਵਿਖਾਈ ਗਈ ਹੈ। ਇਹ ਫਿਲਮ ਪਰਿਵਾਰ, ਪਿਆਰ, ਵਫਾਦਾਰੀ ਅਤੇ ਸ਼ਾਨ ਦੀਆਂ ਗੱਲਾਂ ਵੀ ਕਰਦੀ ਹੈ। babbu maan ਅਤੇ ਹਸ਼ਨੀਨ ਚੌਹਾਨ ਦੀ ਜੋੜੀ ਦੇ ਨਾਲ-ਨਾਲ ਗੁਰੂ ਰੰਧਾਵਾ ਅਤੇ ਨਿਮਰਤ ਕੌਰ ਦੀ ਨਵੀਂ ਜੋੜੀ ਦਰਸ਼ਕਾਂ ਨੂੰ ਬਹੁਤ ਪਸੰਦ ਆਵੇਗੀ। ਸ਼ਾਨਦਾਰ ਸੰਗੀਤ ਅਤੇ ਮਜ਼ਬੂਤ ਕਹਾਣੀ ਨਾਲ ਇਹ ਫਿਲਮ ਹਰ ਉਮਰ ਦੇ ਦਰਸ਼ਕਾਂ ਲਈ ਮਨੋਰੰਜਨ ਦਾ ਵੱਡਾ ਧਮਾਕਾ ਹੈ।
ਇੱਥੇ ਸਾਰਿਆਂ ਦਾ ਆਉਣ ਵਾਸਤੇ।
ਅ, ਮੈਨੂੰ ਲੱਗਦਾ ਭਾਜੀ ਨੇ, ਧੀਰਜ ਭਾਈ ਨੇ ਦੱਸ ਹੀ ਦਿੱਤਾ ਵਾ ਕਿ ਫਿਲਮ ਜਿਹੜੀ ਅ, ਕਿਉਂਕਿ ਇਹਨਾਂ ਦੀ ਹੀ ਰਾਈਟਿੰਗ ਆ, ਫਿਲਮ ਲਿਖੀ ਵੀ ਇਹਨਾਂ ਦੀ ਹੋਈ ਆ, ਸਕਰੀਨ ਪਲੇ ਭਾਜੀ ਦਾ ਵਾ, ਡਾਇਰੈਕਸ਼ਨ ਇਹਨਾਂ ਦੀ ਆ, ਤੇ I think ਇਹਨਾਂ ਦਾ ਇੱਕ ਵਰਲਡ ਸੀ ਜਿਹੜਾ ਇਹਨਾਂ ਨੇ ਸਾਨੂੰ ਸੁਣਾਇਆ ਤੇ ਅਸੀਂ ਉਸ ਵਰਲਡ ਦਾ ਪਾਰਟ ਜਿਹੜਾ ਬਣਿਆ ਉਹ ਇਹਨਾਂ ਦੀ ਇਹਨਾਂ ਦੇ ਕਰਕੇ ਬਣਿਆ। ਕੋਈ ਵੀ ਐਕਟ ਕਰ ਸਕਦਾ ਸੀ, ਪਰ ਇਹਨਾਂ ਨੇ ਸਾਨੂੰ ਕਾਸਟ ਕੀਤਾ। ਭਾਜੀ, thank you ਤੁਹਾਡਾ ਬਹੁਤ ਬਹੁਤ। ਤੇ ਫਿਲਮ ਜਿਹੜੀ ਆ ਬਹੁਤ ਜ਼ਿਆਦਾ ਘੈਂਟ ਆ, ਬਹੁਤ ਵਧੀਆ ਫਿਲਮ ਆ ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਜਦੋਂ ਤੁਸੀਂ ਪੂਰੀ ਫਿਲਮ ਵੇਖੋਗੇ, ਤੁਹਾਨੂੰ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਦਿਖਣਗੀਆਂ ਜੋ ਅ, ਪਹਿਲੀ ਵਾਰ ਵੀ ਹੋਏ ਨੇ। ਨਾਲ ਦੀ ਨਾਲ ਇੱਕ ਮੈਸੇਜ ਜਿਹੜਾ ਅ, ਜਿਹੜਾ ਭਾਈਚਾਰੇ ਦਾ ਮੈਸੇਜ ਅਸੀਂ ਦੇਣਾ ਦੇਣ ਦੀ ਕੋਸ਼ਿਸ਼ ਕੀਤੀ, ਉਹ ਤੁਹਾਡੇ ਤੱਕ ਪਹੁੰਚੇਗਾ। ਸੋ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਆਪਣੀ ਮੈਨੀਫੈਸਟੇਸ਼ਨ ਡਾਇਰੀ ਦੇ ਵਿੱਚ ਨਾ ਲਿਖਦੀ ਹੁੰਦੀ ਸੀ ਕਿ ਮੈਂ ਇੱਕ ਦਿਨ ਧੀਰਜ ਸਰ ਨਾਲ ਕੰਮ ਕਰਨਾ ਚਾਹੁੰਦੀ ਹਾਂ, babbu maan ਸਰ ਨਾਲ, ਗੁਰੂ ਰੰਧਾਵਾ ਜੀ ਨਾਲ, ਤੇ ਉਹ ਦਿਨ ਆਇਆ ਤਾਂ ਮੈਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਦੀ। ਫਿਲਮ ਦਾ ਟ੍ਰੇਲਰ ਤੁਸੀਂ ਦੇਖਿਆ ਤੇ ਜਿਵੇਂ ਤੁਸੀਂ ਕਿਹਾ, ਟ੍ਰੇਲਰ ਬਹੁਤ ਸਾਰੀਆਂ ਚੀਜ਼ਾਂ ਲੁਕਾਉਂਦਾ ਵੀ ਆ ਤੇ ਬਹੁਤ ਸਾਰੀਆਂ ਚੀਜ਼ਾਂ ਦਿਖਾਉਂਦਾ ਵੀ ਹੈ। ਜੋ ਮੇਰਾ ਕੈਰੈਕਟਰ ਹੈ ਫਿਲਮ ਦੇ ਵਿੱਚ, ਤੁਹਾਨੂੰ ਬਹੁਤ ਧਾਕੜ ਜਿਹਾ ਕੈਰੈਕਟਰ ਦੇਖਣ ਨੂੰ ਮਿਲੂਗਾ, ਬਟ ਹਲੇ ਰਿਵੀਲ ਨਹੀਂ ਕਰਨਾ ਹੈਗਾ, ਤੁਸੀਂ ਫਿਲਮ ਦੇਖਿਓ ਉਹਦੇ ਵਾਸਤੇ। ਤੇ ਇੱਕ ਚੀਜ਼ ਜੋ ਮੈਂ ਕਹਿਣਾ ਚਾਹੁੰਦੀ ਆ, ਫਿਲਮ ਤੋਂ ਪਹਿਲਾਂ ਨਾ ਮੈਂ ਸਰ ਦੀ ਫੈਨ ਸੀ, ਜਿਵੇਂ ਆਪਾਂ ਸਾਰੇ ਜਾਣੇ ਹੈਗੇ ਆ, ਪਰ ਮੈਂ ਫਿਲਮ ਦੇ ਸ਼ੂਟ ਤੋਂ ਬਾਅਦ ਜਿਹੜੇ ਸਰ ਦੇ ਕੱਟੜ ਫੈਨ ਨੇ ਨਾ, ਮੈਂ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਹੋ ਗਈ ਆ। ਸਾਡਾ ਐਕਸਪੀਰੀਅੰਸ ਇੰਨਾ ਸੋਹਣਾ ਰਿਹਾ ਬਣਾਉਣ ਦਾ। ਤੇ ਜੋ ਵੀ ਮਤਲਬ ਤੁਸੀਂ ਇੱਥੇ ਇੰਨੇ ਉਮਦਾ ਸਟਾਰ ਕਾਸਟ ਬੈਠੀ ਹੈ, ਤੁਸੀਂ ਸਾਰੇ ਇਹਨਾਂ ਨੂੰ ਬਹੁਤ ਪਿਆਰ ਕਰਦੇ ਹੋ, ਉਹਨਾਂ ਵਾਸਤੇ ਤਾਂ ਫਿਲਮ ਦੇਖਣ ਜਾਓਗੇ, ਬਟ I think ਇਸ ਫਿਲਮ ਨੂੰ ਸਭ ਤੋਂ ਵੱਧ ਇਹਦੀ ਸਟੋਰੀ ਲਾਈਨ ਵਾਸਤੇ ਦੇਖਣਾ ਚਾਹੀਦਾ, ਕਿਉਂਕਿ ਅਸੀਂ ਧੀਰਜ ਸਰ ਦਾ ਕੰਮ ਪਹਿਲਾਂ ਵੀ ਪਾਸਟ ਵਿੱਚ ਦੇਖ ਚੁੱਕੇ ਹਾਂ। ਉਹਨਾਂ ਦੀ ਹਰ ਸਟੋਰੀ ਇੱਕ ਤੋਂ ਵੱਧ ਕੇ ਇੱਕ ਹੁੰਦੀ ਹੈ, ਇੰਨੇ ਬਾਕਮਾਲ ਕਨਸੈਪਟਸ ਹੁੰਦੇ ਨੇ, ਇੰਨੇ ਸੋਹਣੇ ਡਾਇਲੌਗਸ ਹੁੰਦੇ ਨੇ, ਤੇ ਇਸ ਫਿਲਮ ਦੀ ਸਭ ਤੋਂ ਵੱਡੀ ਖੂਬਸੂਰਤੀ ਇਸ ਦੀ ਸਟੋਰੀ ਲਾਈਨ ਦੇ ਵਿੱਚ ਹੈ।
ਇਹ ਸ- ਅ, ਬਾਕੀ ਇਹ ਐਲੀ ਤੇ ਇਹ ਸਾਰੇ ਨੌਜਵਾਨ ਸਾਡੇ, ਇਹ ਵੀ ਸਾਡੇ ਪਰਿਵਾਰ ਦੇ ਮੈਂਬਰ ਹੈ। ਸੋ ਇਹ ਫਿਲਮ ਅ, ਇਸ ਲਈ ਅ, ਅ, ਬੀੜਾ ਚੱਕਿਆ ਕਿ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਦੀ ਬਣਾ ਕੇ ਦੇਖੀਏ ਕਿ ਜਿਹੜਾ ਸਾਡਾ ਯੂਥ ਹੈ, ਅ, ਕਿਉਂਕਿ ਕਾਮੇਡੀ ਫਿਲਮਾਂ ਬਹੁਤ ਅੱਛੀਆਂ ਵੀ ਬਣਦੀਆਂ, ਬਹੁਤ ਬਣਦੀਆਂ ਵੀ ਹੈ, ਉਹ ਐਕਸ਼ਨ ਫਿਲਮਾਂ ਅ, ਘੱਟ ਬਣਦੀਆਂ, ਸ- ਕਿਉਂਕਿ ਜਦੋਂ ਹੁਣ ਸਾਊਥ ਦੀ ਕੋਈ ਫਿਲਮ ਬਣਦੀ ਹੈ ਤਾਂ ਸਾਡੇ ਪੰਜਾਬ 'ਚ ਵੀ ਉਹਨੂੰ ਪਸੰਦ ਕਰਿਆ ਜਾਂਦਾ। ਸੋ ਇਸੇ ਕਰਕੇ ਮੈਨੂੰ ਲੱਗਿਆ ਕਿ ਐਕਸ਼ਨ ਫਿਲਮ ਅਸੀਂ ਬਣਾਈਏ। ਉਹ ਤੋਂ ਬਾਅਦ ਇਹ ਕਹਾਣੀ ਨੇ ਅ, ਰੂਪ ਲਿਆ, ਫਿਰ ਤੁਹਾਡੇ ਸਾਹਮਣੇ ਆਈ।
ਬਿਲਕੁਲ ਜੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।